ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਹੈ ਕਿ ਇੱਕ ਤੁਸੀਂ ਆਪਦੇ ਤੇਲ ਨਾਲ ਬਾਂਹ ਵਲੇਟ ਲਓ ਤੇ ਉਹ ਤਿਲਾਂ 'ਚ ਕਰ ਲਓ, ਜੇ ਇੱਕ ਮੁਸਲਮਾਨ ਇੰਨੀਆਂ ਸਹੁੰਆਂ ਪਾਵੇ, ਉਹ ਤੇ ਵਿਸ਼ਵਾਸ ਨਾ ਕਰੋ।
ਇਤਿਹਾਸ 'ਚ ਇਹਦੀ ਕੋਈ ਸਬੂਤ ਨਹੀਂ ਮਿਲਦਾ।
ਜੀ।
ਭਾਈ ਹਰਿੰਦਰ ਸਿੰਘ ਯੂਕੇ ਤੋਂ ਲਿਖਦੇ ਨੇ ਕਿ ਇਤਿਹਾਸ 'ਚ ਇਹੋ ਜਿਹੀ ਕੋਈ ਘਟਨਾ ਨਹੀਂ ਮਿਲਦੀ।
ਜੀ।
ਪਹਿਲੀ ਗੱਲ, ਗੁਰੂ ਸਾਹਿਬ ਦਾ ਤੁਹਾਨੂੰ ਪਤਾ ਉਸਤਾਦ ਕੌਣ ਸੀ? ਨਹੀਂ ਪਤਾ।
ਨਹੀਂ।
ਗੁਰੂ ਗੋਬਿੰਦ ਸਿੰਘ ਦਾ ਉਸਤਾਦ ਮੌਲਵੀ ਪੀਰ ਮੁਹੰਮਦ ਸੀ।
ਜੀ।
ਫਿਰ ਜੇ ਗੁਰੂ ਦਾ ਉਸਤਾਦ ਝੂਠਾ, ਫਿਰ ਗੁਰੂ?
ਜੀ, ਬਿਲਕੁਲ।
ਪਹਿਲੀ ਗੱਲ, ਜੇ ਮੁਸਲਮਾਨ ਤੇ ਯਕੀਨ ਨਹੀਂ ਕਰਨਾ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਜਦੋਂ ਸਰਸਾ ਨਦੀ ਤੋਂ ਪਰਿਵਾਰ ਵਿਛੋੜਾ ਪੈਂਦਾ ਹੈ, ਤਾਂ ਗੁਰੂ ਸਾਹਿਬ ਕਿਹਦੇ ਘਰ ਰੁਕਦੇ ਨੇ ਆ ਕੇ? ਕੋਟਲਾ ਨਿਹੰਗ ਖਾਂ ਦੇ।
ਕੋਟਲਾ ਨਿਹੰਗ ਖਾਂ ਦੇ।
ਉਦੋਂ ਮੁਸਲਮਾਨ ਸੀ।
ਕੋਟਲਾ ਨਿਹੰਗ ਖਾਂ ਦੀ ਕੁਰਬਾਨੀ ਕਿੱਡੀ ਵੱਡੀ ਹੈ।
ਫਿਰ ਉਹ ਜੇ ਮੁਸਲਮਾਨ ਨਹੀਂ ਤਾਂ ਫਿਰ ਉਹਨਾਂ ਵਿਸ਼ਵਾਸ ਕਿਉਂ ਕੀਤਾ?
ਹਾਂ, ਉਹਨਾਂ ਦੀ ਧੀ ਦੀ, ਮੁਮਤਾਜ਼ ਦੀ ਕੁਰਬਾਨੀ।
ਉਹ ਐਸੀ ਕੁਰਬਾਨੀ ਹੈ ਕਿ ਇੱਕ ਗੈਰਤਮੰਦ ਤੇ ਅਣਖੀ ਪਿਤਾ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਵੀ, ਇਤਿਹਾਸ 'ਚ ਕੋਈ ਇਹੋ ਜਿਹੀ ਉਦਾਹਰਨ ਨਹੀਂ ਮਿਲਦੀ ਕਿ ਇੱਕ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾਤੀ ਹੋਵੇ ਕਿਸੇ ਨਾਲ।
ਬਿਲਕੁਲ, ਬਿਲਕੁਲ।
ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਉੱਥੋਂ ਨਿਕਲਦੇ ਨੇ, ਚਮਕੌਰ ਦੀ ਗੜ੍ਹੀ 'ਚ 37 ਸਿੰਘ ਸ਼ਹੀਦ ਹੁੰਦੇ ਨੇ ਦੋਵੇਂ ਸਾਹਿਬਜ਼ਾਦੇ।
ਜੀ, ਜੀ।
ਤੇ ਮਾਛੀਵਾੜੇ 'ਚ ਭਾਈ ਪੰਜਾਬਾ ਤੇ ਗੁਲਾਬਾ ਤਾਂ ਗੁਰੂ ਸਾਹਿਬ ਦੇ ਮੂਹਰੇ ਹੱਥ ਬੰਨ੍ਹਦੇ ਨੇ।
ਜੀ।
ਤੇ ਨਬੀ ਖਾਂ ਤੇ ਗਨੀ ਖਾਂ ਗੁਰੂ ਸਾਹਿਬ ਨੂੰ ਛਾਤੀ ਨਾਲ ਲੈ ਕੇ ਘਰ ਲੈ ਜਾਂਦੇ। ਤੇ ਗੁਰੂ ਸਾਹਿਬ ਕੀ ਕਹਿੰਦੇ ਨੇ? ਮੇਰੇ ਪੁੱਤਰ ਨੇ।
ਪੁੱਤਰ।
ਹੁਣ ਤੁਸੀਂ ਇਤਿਹਾਸ ਤੇ ਯਕੀਨ ਕਰੋਗੇ, ਗੁਰੂ ਸਾਹਿਬ ਦੇ ਫਰਮਾਨ ਤੇ ਯਕੀਨ ਕਰੋਗੇ? ਮੈਂ ਤੁਹਾਨੂੰ ਪੁੱਛਦਾ।
ਬਿਲਕੁਲ, ਬਿਲਕੁਲ। ਬਾਕੀ ਗੁਰੂ ਸਾਹਿਬ ਦਾ ਫਰਮਾਨ ਹੋ ਵੀ ਨਹੀਂ ਸਕਦਾ ਇਸ ਤਰ੍ਹਾਂ ਦਾ।
ਜਦੋਂ ਕਿ ਪੰਜਵੇਂ ਗੁਰੂ ਸਾਹਿਬ ਨੇ ਕੀ ਕਿਹਾ? ਮੁਸਲਮਾਨ ਮੋਮਦਿਲ ਹੋਵੇ, ਮਾਰੂ ਮਹੱਲਾ ਪੰਜਵਾਂ, ਅੰਗ 1083। ਤਾਂ ਫਿਰ ਇੱਕ ਗੁਰੂ ਦਾ ਸਿੱਖ ਮੁਸਲਮਾਨ ਨੂੰ ਜ਼ਾਲਮ ਨਹੀਂ ਕਹਿ ਸਕਦਾ, ਇਹ ਨਹੀਂ ਕਹਿ ਸਕਦਾ। ਜੇ ਮੁਸਲਮਾਨ ਤੇ ਯਕੀਨ ਨਹੀਂ ਕਰਨਾ, ਤਾਂ ਸੱਤ ਮੁਸਲਮਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ ਨਾ। ਇੱਕ ਜਦ ਸਿੱਖ ਨਤਮਸਤਕ ਹੁੰਦਾ ਹੈ, ਤਾਂ ਸੱਤ ਮੁਸਲਮਾਨਾਂ ਦੀ ਬਾਣੀ ਨੂੰ ਨਤਮਸਤਕ ਹੁੰਦਾ ਹੈ ਨਾ।
ਬਿਲਕੁਲ।
ਤੇ ਝੂਠਿਆਂ ਦੀ ਬਾਣੀ ਨਤਮਸਤਕ ਨਹੀਂ ਹੋ ਸਕਦੀ। ਇਹ ਸਭ ਬਣਾਈ ਹੋਈ ਇਤਿਹਾਸ ਘੜਿਆ ਹੋਇਆ ਉਹਨਾਂ ਭੈੜੇ ਲੋਕਾਂ ਦਾ ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ। ਤੇ ਸਾਡੀ ਸਿੱਖ ਕੌਮ ਸਾਂਝਾਂ ਦੀ ਇਹੀ ਕੋਸ਼ਿਸ਼ ਹੈ ਵੀ ਸਾਡੇ ਵਿਚਕਾਰ ਉਹ ਭਰਮ ਭੁਲੇਖੇ ਜਿਹੜੇ ਭੈੜੇ ਲੋਕਾਂ ਨੇ ਪਾਏ ਨੇ, ਉਹ ਦੂਰ ਹੋ ਜਾਣ ਤੇ ਸਾਡੇ 'ਚ ਉਹੀ ਪਿਆਰ ਫਿਰ ਤੋਂ ਪੈਦਾ ਹੋ ਜਾਵੇ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ
ਸਿੱਖ ਤੇ ਮੁਸਲਮਾਨ ਭਾਈਚਾਰੇ 'ਚ ਪਾੜਾ ਪਾਉਣ ਦੀ ਕੋਸ਼ਿਸ਼ ਜਿਹੜੇ ਇਤਿਹਾਸ ਵਿਗਾੜਿਆ ਜਾ
ਦੇਖੋ, ਸਾਡੀ ਸਾਂਝ ਐਸੀ ਹੈ, ਮੈਂ ਅਕਸਰ ਕਹਿਣਾ, ਨਹੁੰਆਂ ਨਾਲੋਂ ਮਾਸ ਤਾਂ ਵੱਖ ਹੋ ਸਕਦਾ ਹੈ, ਪਰ ਸਰੀਰ ਨਾਲੋਂ ਆਤਮਾ ਵੱਖ ਨਹੀਂ ਹੋ ਸਕਦੀ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਚੋਂ ਕੋਈ ਵੀ ਦੁਨੀਆ ਦਾ ਬੰਦਾ ਮੁਸਲਮਾਨਾਂ ਦੀ ਬਾਣੀ ਨੂੰ ਵੱਖ ਨਹੀਂ ਕਰ ਸਕਦਾ। ਕਰ ਸਕਦਾ?
ਨਹੀਂ ਕਰ।
ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕੱਢ ਸਕਦਾ ਹੈ?
ਨਹੀਂ ਕੱਢ ਸਕਦਾ।
ਦੌਲਤਾਂ ਦਾ ਦਿੱਤੀ ਗੁੱਟੀ ਹਟਾ ਸਕਦਾ ਹੈ?
ਨਹੀਂ। ਅੱਛਾ ਡਾਕਟਰ ਸਾਹਿਬ, ਇੱਕ ਜੇਕਰ ਗੱਲ ਕਰੀਏ, ਅੱਜ ਧਰਮ ਪਰਿਵਰਤਨ ਦੀਆਂ ਗੱਲਾਂ ਚੱਲਦੀਆਂ, ਜਿਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਇਹਨਾਂ ਨੂੰ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਇਹਨਾਂ ਨੇ ਧਰਮ ਨਹੀਂ ਬਦਲਿਆ। ਅੱਜ ਬੜੇ ਨਿੱਕੇ ਨਿੱਕੇ ਲਾਲਚਾਂ ਪਿੱਛੇ ਲੋਕ, ਖਾਸ ਕਰ ਪੰਜਾਬ ਵਿੱਚ ਬੜੇ ਧਰਮ ਪਰਿਵਰਤਨ
ਦੇਖੋ, ਇਸਲਾਮ ਦੇ ਮੁਤਾਬਕ ਧਰਮ ਪਰਿਵਰਤਨ ਨਾ ਤਾਂ ਜ਼ਬਰਦਸਤੀ ਹੋ ਸਕਦਾ ਹੈ, ਜੀ। ਨਾ ਲਾਲਚ ਨਾਲ ਹੋ ਸਕਦਾ ਹੈ, ਨਾ ਡਰ ਨਾਲ ਹੋ ਸਕਦਾ ਹੈ। ਇਸਲਾਮ ਇਹਨੂੰ ਮੰਨਦਾ ਹੀ ਨਹੀਂ ਹੈਗਾ। ਇਹ ਸਾਡੀ ਜ਼ਿੰਮੇਵਾਰੀ ਹੈ। ਉਹਦੀ ਵਜ੍ਹਾ ਇਹ ਹੈ ਕਿ ਨਾ, ਅਸੀਂ ਗੁਰਬਾਣੀ ਨੂੰ ਤਾਂ ਮੰਨਦੇ, ਪਰ ਗੁਰਬਾਣੀ ਦੀ ਨਹੀਂ ਮੰਨਦੇ।
ਜੀ।
ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਦੇਖੋ, ਗੁਰਬਾਣੀ ਨੂੰ ਪੜ੍ਹਨਾ, ਵਿਚਾਰਨਾ ਤੇ ਉਹਦੇ ਉੱਪਰ ਅਮਲ ਕਰਨਾ, ਇਹ ਸਿੱਖੀ ਹੈ ਅਸਲ।
ਜੀ।
ਇਸਲਾਮ ਇਹ ਹੈ, ਕੁਰਾਨ ਸ਼ਰੀਫ ਨੂੰ ਪੜ੍ਹਨਾ, ਵਿਚਾਰਨਾ ਤੇ ਉਹਦੇ ਉੱਪਰ ਅਮਲ ਕਰਨਾ। ਅਸੀਂ ਜਾਣਦੇ ਨਹੀਂ ਹੈਗੇ ਧਰਮ ਬਾਰੇ। ਵੈਸੇ ਅਸੀਂ ਭੇਖ ਦੇ ਧਾਰਮਿਕ ਹਾਂ। ਪ੍ਰੋਬਲਮ ਇਹ ਹੈ।
ਮੱਥੇ ਟੇਕਣ ਤੱਕ ਸੀਮਿਤ ਹੋ ਗਏ।
ਉਰੇ ਆਉਣੇ ਅਸੀਂ, ਆਉਣਾ ਚਾਹੀਦਾ ਹੈ। ਲੇਕਿਨ ਗੁਰੂ ਬੱਚਿਆਂ ਸਾਹਿਬਜ਼ਾਦੇ ਨੇ ਕੁਰਬਾਨੀ ਕੀ ਦਿੱਤੀ, ਕਦੇ ਅਸੀਂ ਗੌਰ ਕੀਤਾ?
ਬਿਲਕੁਲ।
ਨਹੀਂ ਕੀਤਾ।
ਇਹ ਉਸੇ ਚੀਜ਼ ਦੇ ਪਹਿਰਾ ਦੇਣ ਦੀ ਕੁਰਬਾਨੀ ਸੀ, ਉਹ ਸੱਚਾਈ ਤੇ ਜਿਹੜੀ ਸੱਚਾਈ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਪੇਸ਼ ਕੀਤੀ ਸੀ, ਇੱਕ ਓੰਕਾਰ ਸਤਨਾਮ, ਉਸੇ ਸੱਚਾਈ ਦੇ ਪਹਿਰਾ ਦਿੰਦੇ ਹੋਏ ਛੋਟੇ ਸਾਹਿਬਜ਼ਾਦੇ ਸ਼ਹੀਦੀ ਹੋਈ। ਅਸੀਂ ਉਸ ਸੱਚਾਈ ਨੂੰ ਭੁੱਲ ਗਏ। ਉਹ ਰਸਮ ਲੈ ਲਈ, ਪਰ ਰਸਮ ਤੌਰ ਤੇ ਆ ਰਹੇ ਹਾਂ, ਲੇਕਿਨ ਉਹ ਮਕਸਦ ਕੀ ਥਾ?
ਉਹ ਅਸੀਂ ਮਕਸਦ ਭੁੱਲ ਗਏ ਉਹਨਾਂ ਦਾ, ਕਿਸ ਮਕਸਦ ਵਾਸਤੇ ਦਿੱਤੇ ਆ। ਅਸੀਂ ਸਿਰਫ ਇੱਕ ਧਾਰਮਿਕ ਗੱਲਾਂ ਲੈ ਕੇ ਬਹਿ ਗਏ ਵੀ ਇੱਕ ਧਰਮ ਖਾਤਰ, ਧਰਮ ਖਾਤਰ ਨਹੀਂ, ਇੱਕ ਇਨਸਾਨੀਅਤ ਖਾਤਰ ਉਹਨਾਂ ਨੇ।
ਇਨਸਾਨੀ ਹੱਕਾਂ ਦੀ ਰਾਖੀ ਲਈ, ਸਮਝੇ ਨਹੀਂ? ਅਸੀਂ ਗੁਰਬਾਣੀ ਪੜ੍ਹਾਂਗੇ ਨਾ, ਵਿਚਾਰਾਂਗੇ ਤਾਂ ਸਾਨੂੰ ਸਮਝ ਆਊਗਾ। ਉਹ ਅਸੀਂ ਪੜ੍ਹਦੇ ਨਹੀਂ ਹੈਗੇ।
ਅੱਛਾ, ਗੁਰੂ ਸਾਹਿਬ ਨੇ ਵੀ ਕਿਹਾ ਸੀ ਵੀ ਉਸ ਟਾਈਮ ਔਰੰਗਜ਼ੇਬ ਨੇ ਵੀ ਕਿਹਾ ਸੀ ਮਤਲਬ ਵੀ ਤੁਹਾਡਾ ਧਰਮ ਹਿੰਦੂ ਨਹੀਂਗਾ, ਇਹ ਹਿੰਦੂ ਧਰਮ ਦੀ ਰੱਖਿਆ ਦੀ ਗੱਲ ਕਰਦੇ ਹੋ। ਗੁਰੂ ਸਾਹਿਬ ਨੇ ਉਸ ਟਾਈਮ ਕਿਹਾ ਵੀ ਜਦੋਂ ਜ਼ੁਲਮ ਕਰਨ ਵਾਲਾ ਹੋਵੇ।
ਨਹੀਂ ਨਹੀਂ, ਗੁਰੂ ਸਾਹਿਬ ਨੇ ਪਤਾ ਕੀ ਕਿਹਾ ਵੀ ਇਹ ਇਤਿਹਾਸ ਹੈ, ਗੁਰੂ ਸਾਹਿਬ ਤਾਂ ਹਿੰਦ ਕੀ ਚਾਦਰ ਨਹੀਂ ਕਿਹਾ ਗੁਰੂ ਜੀ ਸ੍ਰਿਸ਼ਟੀ ਦੀ ਚਾਦਰ। ਪ੍ਰਗਟ ਭੈ ਗੁਰੂ ਤੇਗ ਬਹਾਦਰ ਢਾਪੀ ਸਗਲ ਸ੍ਰਿਸ਼ਟੀ ਕੀ ਚਾਦਰ। ਅਸੀਂ ਬਣਾਤਾ। ਗੁਰੂ ਸਾਹਿਬ ਦੀ ਕੁਰਬਾਨੀ ਕਿਸੇ ਧਰਮ ਲਈ ਨਹੀਂ ਸੀ, ਬਲਕਿ ਇਨਸਾਨੀ ਹੱਕਾਂ ਦੀ ਰਾਖੀ ਲਈ ਸੀ।
ਹਰ ਕੁਰਬਾਨੀ ਹੀ ਜਾਂ ਹਰ ਇੱਕ ਚੀਜ਼ ਦੀ ਇਨਸਾਨੀਅਤ ਲਈ ਹੋਈ ਹੈ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਲਈ ਜਾਂ ਕਿਸੇ ਧਰਮ ਲਈ ਹੋਈ ਹੈ, ਕਿਸੇ ਵੀ ਇਸ ਤਰ੍ਹਾਂ ਦੀ ਨਹੀਂ।
ਇਨਸਾਨੀਅਤ ਲਈ। ਅਸੀਂ ਇਤਿਹਾਸ ਨੂੰ ਵਿਗਾੜ ਦਿੱਤਾ।
ਹਾਂ, ਉਹ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ, ਇਤਿਹਾਸ ਵਿਗਾੜ ਦਿੱਤਾ।
ਇਸ ਲਈ ਸਾਨੂੰ ਨਾ ਇੱਕ ਸਿੱਖ ਨੂੰ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ, ਇੱਕ ਮੁਸਲਮਾਨ ਨੂੰ ਕੁਰਾਨ ਨਾਲ ਜੁੜਨਾ ਚਾਹੀਦਾ ਹੈ, ਤਾਂ ਝਗੜੇ ਖਤਮ ਹੁੰਦੇ। ਉਹ ਧਰਮ ਜੋੜਦਾ ਹੈ, ਤੋੜਦਾ ਨਹੀਂ ਹੈਗਾ। ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਨੇ ਇਹ ਥੋੜਾ ਕਿਹਾ ਜਿਹਨੇ ਗੁਰਦੁਆਰਾ ਬਣਾਇਆ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕੀਓ।
ਪ੍ਰੇਮ ਕੀਓ।
ਤੇ ਇਸਲਾਮ ਕਹਿੰਦਾ ਹੈ, ਇਸਲਾਮ ਦਾ ਸਭ ਤੋਂ ਮਜ਼ਬੂਤ ਅਮਲ ਮੁਹੱਬਤ ਹੈ, ਇਨਸਾਨੀਅਤ ਨਾਲ ਪ੍ਰੇਮ ਕਰਨਾ ਹੈ। ਕੁਰਾਨ ਸ਼ਰੀਫ ਇੱਕ ਚੈਪਟਰ ਹੈ ਬਨੀ ਇਸਰਾਈਲ, ਆਇਤ ਨੰਬਰ 70, ਵਲਕਦ ਕਰਰਮਨਾ ਬਨੀ ਆਦਮ। ਰੱਬ ਕਹਿੰਦਾ, ਰੱਬ ਦਾ ਫਰਮਾਨਾ ਹੈ, ਮੈਂਨੇ ਇਨਸਾਨ ਨੂੰ ਸਤਿਕਾਰ ਇੱਜ਼ਤ ਵਾਲਾ ਬਣਾਇਆ ਹੈ। ਤੇ ਫਿਰ ਇੱਕ ਸੱਚਾ ਮੁਸਲਮਾਨ ਹੋ ਕੇ ਕਿਸੇ ਇਨਸਾਨ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ?
ਬਿਲਕੁਲ।
ਉਹ ਫਿਰ ਉਹ ਸੱਚਾ ਮੁਸਲਮਾਨ ਹੈ ਹੀ ਨਹੀਂ।
ਹੈ ਹੀ ਨਹੀਂ।